Lokchetnatv ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅੱਜ ਗੱਲ ਕਰਾਂਗੇ ਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਜਿਹੜੇ ਸ਼ਹੀਦੀ ਸਮਾਗਮਾਂ ਦਾ ਜਿਹੜਾ ਪ੍ਰੋਗਰਾਮ ਹੈ, ਉਹ ਪੰਜਾਬ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਜਾਰੀ ਹੈ। ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਥਾਵਾਂ ਤੋਂ ਜਿਹੜੇ ਨਗਰ ਕੀਰਤਨ ਸਾਹਿਬਾਨ ਹੈ, ਉਹਨਾਂ ਦਾ ਸਾਰਿਆਂ ਦਾ ਮਿਲਾਨ ਜਿਹੜਾ ਬਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਸ੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਧਰਤੀ ਦੇ ਉੱਤੇ ਜਿਹੜਾ ਸੰਪੂਰਨ ਹੋਣਾ। ਸੋ ਉਹਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਇੱਕ ਪੰਜਾਬ ਸਰਕਾਰ ਨੂੰ ਜਿਹੜੀ ਪ੍ਰਪੋਜ਼ਲ ਬਣਾ ਕੇ ਭੇਜੀ ਗਈ ਸੀ ਕਿ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ, ਉਹ ਵਿਧਾਨ ਸਭਾ ਬਿਲਡਿੰਗ ਚੰਡੀਗੜ੍ਹ ਦੀ ਬਜਾਏ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਉਹ ਕੀਤਾ ਜਾਵੇ। ਸੋ ਉਹਨਾਂ ਵੱਲੋਂ ਇਸ ਗੱਲ ਦੇ ਐਲਾਨ ਤੋਂ ਬਾਅਦ ਪੰਜਾਬ ਸਰਕਾਰ ਦੇ ਸਾਰੇ ਅਧਿਕਾਰੀ, ਸਾਰੇ ਐਮਐਲਏ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ ਇਸ ਗੱਲ ਦੇ ਲਈ ਜੁਟ ਗਏ ਕਿ ਇਸ ਦੀ ਸਫਲਤਾ ਲਈ ਅਨੰਦਪੁਰ ਸਾਹਿਬ ਵਿੱਚ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਕੀਤਾ ਜਾਣ ਵਾਲਾ ਸਪੈਸ਼ਲ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ, ਉਸ ਨੂੰ ਕਿਵੇਂ ਸਫਲਤਾਪੂਰਵਕ ਨੇਪਰੇ ਚਾੜ੍ਹਨਾ ਹੈ। ਹੁਣ ਗੱਲ ਜੇ ਆਪਾਂ ਕਰੀਏ ਤਾਂ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਵੱਲੋਂ ਆਪਣੇ ਸਪੈਸ਼ਲ ਪੱਤਰ ਨੰਬਰ ਇੱਕ ਮਿਤੀ ਇੱਕ ਨਵੰਬਰ ਦੋ ਹਜ਼ਾਰ ਪੱਚੀ ਦੀ ਲਗਾਤਾਰਤਾ ਦੇ ਵਿੱਚ ਲਿਖਿਆ ਗਿਆ ਕਿ ਚਾਰ ਤਰੀਕ ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ, ਜਿਹਦੇ ਵਿੱਚ ਕਰੀਬ ਕਰੀਬ ਡੇਢ ਦਰਜਨ ਆਲਾ ਅਧਿਕਾਰੀ ਪੰਜਾਬ ਸਰਕਾਰ ਦੇ ਮੌਜੂਦ ਹੋਣਗੇ, ਉਹ ਮੀਟਿੰਗ ਜਿਹੜੀ ਰੱਖੀ ਗਈ ਸੀ, ਉਹਨਾਂ ਨੇ ਉਸ ਨੂੰ ਮੁਲਤਵੀ ਕਰਕੇ ਜਿਹੜਾ ਛੇ ਨਵੰਬਰ ਨੂੰ ਕਮੇਟੀ ਰੂਮ ਵਿਰਾਸਤ ਖਾਲਸਾ ਅਨੰਦਪੁਰ ਸਾਹਿਬ ਵਿੱਚ ਰੱਖੀ ਹੈ। ਉਹਦੇ ਵਿੱਚ ਬਹੁਤ ਸਾਰੇ ਫੈਸਲੇ ਗਏ ਲਏ ਗਏ ਹੈ। ਇਸ ਮੀਟਿੰਗ ਦੇ ਵਿੱਚ ਕਰੀਬ ਤਿੰਨ ਦਰਜਨ ਜਿਹੜੇ ਆਲਾ ਅਧਿਕਾਰੀ ਪੰਜਾਬ ਸਰਕਾਰ ਦੇ ਸ਼ਾਮਲ ਸੀਗੇ, ਜਿਨ੍ਹਾਂ ਦੇ ਵਿੱਚ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ, ਉਹ ਵੀ ਸ਼ਾਮਲ ਸੀਗੇ। ਸੋ ਇਹਨਾਂ ਨੇ ਇੱਕ ਫੈਸਲਾ ਕੀਤਾ ਇਸ ਮੀਟਿੰਗ ਦੇ ਵਿੱਚ ਕਿ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਸਵੇਰੇ ਸੱਤ ਵਜੇ ਗੁਰਦੁਆਰਾ ਸ੍ਰੀ ਕੀਰਤਪੁਰ ਸਾਹਿਬ, ਉਸ ਥਾਂ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਣੀ ਹੈ ਸਵੇਰੇ ਸੱਤ ਵਜੇ ਬਾਈ ਤਰੀਕ ਨੂੰ, ਚੌਵੀ ਤਰੀਕ ਨੂੰ, ਜਿੱਥੋਂ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਾਂਦਨੀ ਚੌਂਕ ਦਿੱਲੀ ਤੋਂ ਜਿਹੜਾ ਸੀਸ ਲੈ ਕੇ ਆਏ ਸੀ ਬਾਬਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਸੌਂਪਿਆ ਗਿਆ ਸੀ। ਸੋ ਉਸ ਤੋਂ ਸ਼ੁਰੂ ਕਰਕੇ ਦਸ ਕਿਲੋਮੀਟਰ ਦਾ ਜਿਹੜਾ ਪੈਂਡਾ ਤੈਅ ਕਰਨ ਉਪਰੰਤ ਇਹ ਜਿਹੜਾ ਨਗਰ ਕੀਰਤਨ ਹੈ, ਸਵੇਰੇ ਬਾਰਾਂ ਵਜੇ, ਦੁਪਹਿਰ ਬਾਰਾਂ ਵਜੇ ਕਰੀਬ ਉਹ ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਉਸ ਦੀ ਹੋਣੀ ਹੈ। ਉਸ ਤੋਂ ਬਾਅਦ ਜਿੱਥੇ ਸਮਾਪਤੀ ਹੋਏਗੀ, ਉਸੇ ਥਾਂ ਦੇ ਉੱਤੇ ਪੰਜਾਬ ਵਿਧਾਨ ਸਭਾ ਦੀ ਤਰਜ਼ ਤੇ ਭਾਈ ਜੈਤਾ ਜੀ ਮੈਮੋਰੀਅਲ ਵਿੱਚ ਇੱਕ ਵਿਧਾਨ ਸਭਾ ਦਾ ਜਿਹੜਾ ਚੈਂਬਰ ਤਿਆਰ ਹੋਏਗਾ। ਉਹਦੇ ਵਿੱਚ ਇੱਕ ਸੌ ਸਤਾਰਾਂ ਐਮਐਲਏ ਦੇ ਬੈਠਣ ਲਈ ਸੀਟਾਂ ਅਫਸਰਾਂ ਦੀਆਂ ਵਿਜ਼ਟਰਸ ਦੀਆਂ ਪ੍ਰੈਸ ਗੈਲਰੀਜ਼ ਜਿਹੜੀਆਂ ਤਿਆਰ ਕੀਤੀਆਂ ਜਾਣੀਆਂ, ਇਹ ਸਾਰੀ ਉਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ। ਪੰਜਾਬ ਵਿਧਾਨ ਸਭਾ ਨੂੰ ਸਾਊਂਡ ਪ੍ਰੂਫ ਕਿਵੇਂ ਰੱਖਿਆ ਜਾਣਾ, ਪੰਜ ਸੌ M L As, officers, press reporters, V I Ps ਔਰ ਉਹਨਾਂ ਦੇ ਨਾਲ ਨਾਲ ਕਰੀਬ ਸਾਢੇ ਤਿੰਨ ਸੌ ਜਿਹੜੇ ਸਟਾਫ ਮੈਂਬਰਸ ਨੇ, ਉਹਨਾਂ ਦੇ ਲਈ ਟੀ, ਚਾਹ ਪਾਣੀ ਦਾ ਪ੍ਰਬੰਧ, ਉਹਨਾਂ ਲਈ ਸਨੈਕਸ ਵਿਸ਼ੇਸ਼ ਤੌਰ ਤੇ ਜਿਹੜੇ ਬਣਾਏ ਜਾਣ, ਉਹਨਾਂ ਨੂੰ ਪਰੋਸਣੇ ਆ। ਸੋ ਉਸ ਤੋਂ ਬਾਅਦ ਐਮਐਲਏ ਨੂੰ ਸਾਰਾ ਜਿਹੜਾ ਜਿੰਨੇ ਵੀ ਤਮਾਮ ਐਮਐਲਏਜ਼ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ, ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾ ਸਾਹਿਬ ਵੱਲੋਂ ਉਹਨਾਂ ਨੂੰ ਇੱਕ ਡੀਓ ਲਿਖਿਆ ਗਿਆ ਕਿ ਤਿੰਨ ਸੌ ਤੋਂ ਲੈ ਕੇ ਪੰਜ ਸੌ ਵਰਡ ਦਾ ਭਾਸ਼ਣ ਲਿਖ ਕੇ ਉਹ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਤੱਕ ਵਿਧਾਨ ਸਭਾ ਦੇ ਸਪੀਕਰ ਤੱਕ ਪੁੱਜਦਾ ਕੀਤਾ ਜਾਵੇ, ਜਿਹਨੂੰ ਉਹ ਇੱਕ ਕਿਤਾਬਚੇ ਦੇ ਰੂਪ ਦੇ ਵਿੱਚ ਛਾਪਣਗੇ ਔਰ ਪੰਜਾਬ ਵਿਧਾਨ ਸਭਾ ਦੀ ਜਿਹੜੀ ਪ੍ਰੋਸੀਡਿੰਗ ਹੈ ਉਹਦੇ ਵਿੱਚ ਸ਼ਾਮਲ ਕਰਨਗੇ। ਸੋ ਮੈਂ ਦਰਸ਼ਕਾਂ ਦੇ ਨਾਲ ਇਹ ਗੱਲ ਜਿਹੜੀ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਇਹ ਸੱਠ ਪੈਂਹਠ ਕਰੋੜ ਰੁਪਈਆ ਲਗਾ ਕੇ ਪੰਜਾਬ ਸਰਕਾਰ ਚੰਡੀਗੜ੍ਹ ਵਿਧਾਨ ਸਭਾ ਦੀ ਇਮਾਰਤ ਦੇ ਵਿੱਚੋਂ ਇਹ ਸਪੈਸ਼ਲ ਸੈਸ਼ਨ ਚੰਡੀਗੜ੍ਹ ਦੀ ਬਜਾਏ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਰਨ ਦੇ ਕੀ ਮਾਇਨੇ ਨੇ, ਔਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ, ਸ਼ਾਇਦ ਪੰਜਾਬ ਦੇ ਲੋਕਾਂ ਨੂੰ ਵੀ ਨਹੀਂ ਸਮਝ ਆ ਰਹੀ ਕਿ ਜਿਹੜਾ ਸੱਠ ਪੈਂਹਠ ਕਰੋੜ ਰੁਪਈਆ ਇਸ ਇੱਕ ਦਿਨ ਜਿਹੜਾ ਤਿੰਨ ਚਾਰ ਘੰਟੇ ਦਾ ਸਮਾਗਮ ਹੈ, ਸਵੇਰੇ ਦੁਪਹਿਰ ਇੱਕ ਵਜੇ ਸ਼ੁਰੂ ਹੋ ਕੇ ਸ਼ਾਮ ਨੂੰ ਪੰਜ ਵਜੇ ਖਤਮ ਹੋ ਜਾਣਾ ਹੈ, ਚਾਰ ਘੰਟੇ ਦੇ ਫੰਕਸ਼ਨ ਵਾਸਤੇ, ਚਾਰ ਘੰਟੇ ਦੇ ਸੈਸ਼ਨ ਵਾਸਤੇ ਪੈਂਹਠ ਕਰੋੜ ਰੁਪਈਏ ਦੇ ਕਰੀਬ ਪੰਜਾਬੀਆਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਕਿਸ ਲਈ ਰੋੜਿਆ ਜਾ ਰਿਹਾ ਹੈ, ਇਹ ਪੰਜਾਬ ਸਰਕਾਰ ਦੇ ਉੱਤੇ ਬਹੁਤ ਵੱਡਾ ਸਵਾਲ ਹੈ। ਇੱਕ ਪਾਸੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਲੋਕਾਂ ਅੱਗੇ ਆਪਣੀ ਜਿਹੜੀ ਝੋਲੀ ਅੱਡ ਕੇ ਹੜ੍ਹ ਪੀੜਤ, ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਰਾਹਤ ਦੇਣ ਦੇ ਲਈ ਡੰਡੋਰੀ ਪਿੱਟ ਰਹੇ ਆ, ਗਲ ਦੇ ਵਿੱਚ ਪੱਲਾ ਪਾ ਕੇ ਰਜੋਈਆਂ ਕਰ ਰਹੇ ਕਿ ਪੰਜਾਬ ਨੂੰ ਬਚਾ ਲਓ, ਰੰਗਲੇ ਪੰਜਾਬ ਨੂੰ ਬਚਾ ਲਓ ਤੇ ਇਹ ਕਰਨਾ ਆਪਾਂ ਮਦਦ ਕਰਨੀ ਹੈ, ਤੇ ਦੂਸਰੇ ਪਾਸੇ ਪੰਜਾਬ ਦੇ ਲੋਕਾਂ ਤੋਂ ਟੈਕਸ ਦੇ ਰੂਪ ਦੇ ਵਿੱਚ ਵਸੂਲਿਆ ਗਿਆ ਪੈਸਾ ਸੱਠ ਪੈਂਹਠ ਕਰੋੜ ਰੁਪਈਆ ਚਾਰ ਘੰਟੇ ਦੇ ਫੰਕਸ਼ਨ ਵਾਸਤੇ ਲਗਾ ਕੇ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਔਰ ਬਾਹਰ ਵਸਦੇ ਪੰਜਾਬੀਆਂ ਨੂੰ ਕਿਹੜੀ ਗੱਲ ਦਾ ਹੋਕਾ, ਕਿਹੜੀ ਗੱਲ ਦਾ ਸੰਦੇਸ਼ ਦੇਣਾ ਚਾਹੁੰਦੀ ਹੈ, ਜਦ ਕਿ ਪੰਜਾਬ ਸਰਕਾਰ ਪਿਛਲੇ ਚਾਰ ਸਾਲਾਂ ਦੇ ਵਿੱਚ ਲੋਕਾਂ ਨੂੰ ਲੋਕਾਂ ਦੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਕਰਨ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਸਿੱਧ ਹੋਈ ਹੈ। ਪੰਚਾਇਤਾਂ ਨੂੰ ਇੱਕ ਫੁੱਡੀ ਕੌਡੀ ਜਿਹੜੀ ਵਿਕਾਸ ਦੇ ਨਾਂ ਦੇ ਉੱਤੇ ਨਹੀਂ ਗ੍ਰਾਂਟ ਦਿੱਤੀ ਗਈ ਔਰ ਜਿਹੜੀਆਂ ਭਲਾਈ ਸਕੀਮਾਂ ਮੁਕੰਮਲ ਤੌਰ ਤੇ ਜਾਮ ਹੈ, ਔਰ ਜਿਹੜਾ ਹੜ੍ਹ ਪ੍ਰਭਾਵਿਤ ਪਰਿਵਾਰ ਹੈ ਉਹ ਅੱਜ ਤੱਕ ਵੀ ਜਿਹੜੀ ਰਾਹਤ ਜਿਹੜੀ ਸਮੱਗਰੀ ਔਰ ਰਾਹਤ ਫੰਡ ਲੈਣ ਲਈ ਸਰਕਾਰ ਦੇ ਹੱਥਾਂ ਵੱਲ ਦੇਖ ਰਹੇ ਹੈ, ਲੇਕਿਨ ਸਰਕਾਰ ਆਪਣੀ ਫੋਕੀ ਬਾਂਹ ਬਹਾਈ ਖੱਟਣ ਵਾਸਤੇ, ਸਰਕਾਰ ਆਪਣੀ ਪਿੱਠ ਆਪੇ ਥੱਪੜਨ ਵਾਸਤੇ, ਸਰਕਾਰ ਆਪਣੇ ਆਪ ਨੂੰ ਬੋਰਡਾਂ ਦੇ ਉੱਤੇ ਟੰਗ ਕੇ, ਬਿਜਲੀ ਦੇ ਖੰਭਿਆਂ ਦੇ ਉੱਤੇ, ਕੰਧਾਂ ਦੇ ਉੱਤੇ, ਹੋਰ ਜਨਤਕ ਥਾਵਾਂ ਦੇ ਉੱਤੇ ਜਿਹੜੇ ਆਦਮ ਕੱਦ ਬੋਰਡ ਲਗਾ ਕੇ ਸਰਕਾਰ ਲੋਕਾਂ ਨੂੰ ਦੱਸਣਾ ਕੀ ਚਾਹੁੰਦੀ ਹੈ? ਭਗਵੰਤ ਮਾਨ ਸਾਹਿਬ, ਤੁਸੀਂ ਕਿਹਾ ਕਰਦੇ ਸੀ ਕਿ ਬਾਦਲ ਸਾਹਿਬ ਨੇ ਭਾਂਡਿਆਂ ਦੇ ਉੱਤੇ ਵੀ ਜਿਹੜੀ ਆਪਣੀ ਫੋਟੋ ਲਾ ਲਈ। ਛੱਡੋ ਭਾਂਡਿਆਂ ਨੂੰ ਤਾਂ ਛੱਡੋ, ਅੱਜ ਤੁਸੀਂ ਹਰ ਇੱਕ ਚੀਜ਼ ਦੇ ਉੱਤੇ ਆਪਣੀ ਫੋਟੋ ਲਾ ਲਈ। ਇੱਕ ਗੱਲ ਜਿਹੜੀ ਸਾਫ਼ ਹੈ, ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਬਾਦਲ ਆਪਣੇ ਮਾਨ ਸਾਹਿਬ, ਕਿ ਤੁਸੀਂ ਜਿਹੜਾ ਪਰਪੰਚ, ਜਿਹੜਾ ਤੁਸੀਂ ਰਵਾਇਤ ਪੰਜਾਬ ਦੇ ਵਿੱਚ ਜਿਹੜੀ ਸ਼ੁਰੂ ਕਰਤੀ, ਇਹਦਾ ਅੰਤ ਬੜਾ ਭਿਆਨਕ, ਦਰਦਮੰਦ ਔਰ ਬੜਾ ਖਤਰਨਾਕ ਹੋਣਾ। ਇਹ ਗੱਲ ਤੁਸੀਂ ਯਾਦ ਰੱਖਿਓ, ਪੰਜਾਬ ਦੇ ਲੋਕ ਇਸ ਗੱਲ ਦੇ ਲਈ ਤੁਹਾਨੂੰ ਮਾਫ ਨਹੀਂ ਕਰਨਗੇ, ਕਿਉਂਕਿ ਤੁਸੀਂ ਇੱਕ ਗਲਤ ਰਵਾਇਤ ਪੰਜਾਬ ਦੇ ਵਿੱਚ ਪਾਤੀ। ਹੁਣ ਪੈਂਹਠ ਸੱਠ ਪੈਂਹਠ ਕਰੋੜ ਰੁਪਈਆ ਤੁਸੀਂ ਖਰਚ ਕੇ ਲੋਕਾਂ ਦੇ ਪੈਸੇ ਦੀ ਬਰਬਾਦੀ ਕਰ ਰਹੇ ਹੋ, ਤੇ ਉਹਦੇ ਵਿੱਚ ਹੋਣਾ ਕੀ, ਤੁਸੀਂ ਉੱਥੇ ਕੁਰਸੀਆਂ ਬਣਾ ਰਹੇ ਹੋ, ਤੁਸੀਂ ਮੇਜ਼ ਬਣਾ ਰਹੇ ਹੋ। ਉਹ ਜਿਹੜੇ ਇੱਕ ਸੌ ਸਤਾਰਾਂ ਮੇਜ਼ ਲੱਗਣੇ ਆ, ਤੁਸੀਂ ਦੱਸੋ ਸਾਰੇ ਐਮ ਐਲ ਏਜ਼ ਆਪਣੇ ਘਰ ਨੂੰ ਚੁੱਕ ਕੇ ਲੈ ਕੇ ਜਾਣਗੇ? ਉਹ ਲੱਕੜ ਦੇ ਬੋਰਡ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਸ਼ੇਅਰ ਕਰ ਰਿਹਾ ਕਿ ਕਿਵੇਂ ਕਿੰਨੇ ਕਿੰਨੇ ਲੱਖ ਰੁਪਏ ਦਾ ਜਾਂ ਕਿੰਨੇ ਕਿੰਨੇ ਹਜ਼ਾਰਾਂ ਰੁਪਏ ਦਾ ਇੱਕ ਜਿਹੜਾ ਤੁਸੀਂ ਮੇਜ਼, ਇੱਕ ਟੇਬਲ ਬਣਾ ਰਹੇ ਜਿਹਦੇ ਉੱਤੇ ਐਮ ਐਲ ਏ ਨੇ ਬੈਠਣਾ। ਸੋ ਇਸ ਸੱਠ ਪੈਂਹਠ ਕਰੋੜ ਦੇ ਵਿੱਚ ਇੱਕ ਨਵੀਂ ਵਿਧਾਨ ਸਭਾ ਦਾ ਨਿਰਮਾਣ ਕੀਤਾ ਜਾ ਸਕਦਾ ਸੀ। ਫਿਰ ਤੁਸੀਂ ਇਹ ਫਾਹਾ ਕਿਉਂ ਲੈ ਰਹੇ ਹੋ? ਕਿਹੜੀ ਚੀਜ਼ ਦਾ ਮੈਸੇਜ ਦੇਣਾ ਚਾਹੁੰਦੇ ਹੋ? ਔਰ ਮੈਂ ਇੱਕ ਇੱਥੇ ਹੋਰ ਗੱਲ ਕਹਿਣੀ ਚਾਹੁੰਦਾ, ਤੁਸੀਂ ਪੰਜਾਬ ਸਰਕਾਰ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਬਹੁਤ ਵਿਖਾਵਾ ਕਰਦੇ ਆ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਤੁਸੀਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ, ਦੇਖਿਓ ਮਾੜਾ ਜਿਹਾ ਆਪਣੇ ਅੰਦਰ, ਤਨ ਦੇ ਵਿੱਚ, ਮਨ ਦੇ ਵਿੱਚ, ਦਿਲ ਦੇ ਵਿੱਚ, ਆਪਣੇ ਧੁਰ ਅੰਦਰ ਆਵਾਜ਼ ਮਾਰ ਕੇ ਦੇਖੋ ਕਿ ਅਸੀਂ ਜੋ ਅਸੀਂ ਕੁਝ ਕਰ ਰਹੇ ਹੈ ਉਹ ਲੋਕਾਂ ਦੇ ਹਿੱਤ ਦੇ ਵਿੱਚ ਹੈ, ਸਮਾਜ ਦੇ ਹਿੱਤ ਦੇ ਵਿੱਚ ਹੈ, ਕਿ ਅਸੀਂ ਪਾਕ ਪਵਿੱਤਰ ਹੈ, ਕਿ ਅਸੀਂ ਜਿਹੜਾ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ ਕਿ ਅਸੀਂ ਬੜੇ ਧਾਰਮਿਕ ਖਿਆਲਾਂ ਦੇ ਹੈ, ਕਿ ਅਸੀਂ ਉਹਨਾਂ ਦੇ ਉੱਤੇ ਪਹਿਰਾ ਦਿੰਦੇ ਆ। ਇਹ ਸਾਨੂੰ ਅੰਦਰੂਨੀ ਸੋਚਣ ਦੀ ਲੋੜ ਹੈ। ਸੋ ਮੈਂ ਜਿੱਥੇ ਤੁਹਾਨੂੰ ਇਸ ਗੱਲ ਦੀ ਸਵਾਲ ਤੁਹਾਡੇ ਉੱਤੇ ਖੜ੍ਹੇ ਆ ਪੰਜਾਬ ਸਰਕਾਰ ਦੇ ਉੱਤੇ, ਉੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਤੁਸੀਂ ਸਪੀਕਰ ਸਾਹਿਬ ਜਿਹੜਾ ਤੁਸੀਂ ਆਹ ਮੀਟਿੰਗ ਕੀਤੀ ਹੈ, ਤੁਸੀਂ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹੜੇ ਮਿੰਟਸ ਜਿਹੜੇ ਮੀਟਿੰਗ ਦੇ ਜਾਰੀ ਕੀਤੇ ਹੈ, ਮੈਂ ਵੀਡੀਓ ਦੇ ਵਿੱਚ ਅਟੈਚ ਕਰ ਰਿਹਾ, ਸਾਰੇ ਦਰਸ਼ਕ ਇਸ ਜਿਹੜਾ ਮਿੰਟਸ ਨੂੰ, ਜਿਹੜੇ ਮੀਟਿੰਗ ਮਿੰਟਸ ਹੈ, ਉਹਨਾਂ ਨੂੰ ਧਿਆਨ ਦੇ ਨਾਲ ਪੜ੍ਹ ਲੈਣ। ਤੁਸੀਂ ਲਿਖਿਆ ਕਿ ਭਾਈ ਜੈਤਾ ਜੀ ਮੈਮੋਰੀਅਲ ਹਾਲ, ਤੁਹਾਨੂੰ ਪਤਾ ਹੈ ਭਾਈ ਜੈਤਾ ਜੀ ਉਦੋਂ ਸੀ ਜਦੋਂ ਉਹ ਅੰਮ੍ਰਿਤ ਨਹੀਂ ਸੀ ਛਕਿਆ, ਜਦੋਂ ਉਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਸੀ, ਸੋ ਉਹ ਭਾਈ ਜੈਤਾ ਜੀ ਤੋਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੇ ਨਾਂ ਨਾਲ ਸੰਬੋਧਨ ਤੇ ਇਤਿਹਾਸ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ। ਔਰ ਤੁਸੀਂ ਤਾਂ ਆਪ ਗਿਆਨ ਵਿਹੂਣੇ ਹੋ, ਤੁਹਾਨੂੰ ਧਰਮ ਦੀ ਵਿਦਵਤਾ ਦੀ ਤੁਹਾਨੂੰ ਕੋਈ ਗਿਆਨ ਨਹੀਂ, ਬਸ ਤੁਸੀਂ ਫੋਕੀ ਚੌਧਰ ਕਰਨੀ ਆ, ਫੋਕੀ ਟੌਰ ਕਰਨੀ ਆ, ਲੋਕਾਂ ਦੇ ਉੱਤੇ ਆਪਣਾ ਦਬਦਬਾ ਬਣਾਉਣਾ। ਇਹ ਗੱਲ ਵਾਜਬ ਨਹੀਂ। ਇਹ ਗੱਲ ਜਿਹੜੀ ਉਹ ਸਮਾਜ ਦੇ ਵਿੱਚ ਤਾਂ ਚੰਗੀ ਲੱਗੇਗੀ, ਲੋਕਾਂ ਨੂੰ ਭਾਵੇਂ ਚੰਗੀ ਲੱਗੇਗੀ, ਪਰ ਧਰਮ ਜਾਏ ਧਰਮ ਰਾਜ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਸੋ ਸੰਧਵਾ ਸਾਹਿਬ, ਜਵਾਬ ਤਾਂ ਤੁਹਾਨੂੰ ਦੇਣੇ ਪੈਣੇ ਆ। ਆਹ ਜਿਹੜੀ ਤੁਸੀਂ ਬੇਹੁਰਮਤੀ, ਆਹ ਜਿਹੜੀ ਤੁਸੀਂ ਇੱਕ ਫੇਰ ਸ਼੍ਰੋਮਣੀ ਸ਼ਹੀਦ ਸ਼ਹੀਦ ਬਾਬਾ ਭਾਈ ਜੀਵਨ ਸਿੰਘ ਜੀ ਦੇ ਤੁਸੀਂ ਨਾਮ ਦੇ ਨਾਲ ਗਲਤ ਉਹਦੇ ਬਿਆਨਬਾਜ਼ੀ ਕਰਕੇ, ਗਲਤ ਉਹਦਾ ਨਾਮ ਲਿਖ ਕੇ ਤੁਸੀਂ ਜਿਹੜੀ ਇੱਕ ਵਾਰ ਫੇਰ ਇਹ ਜਿਹੜੀ ਉਲੰਘਣਾ ਕੀਤੀ ਹੈ ਔਰ ਬੇਅਦਬੀ ਕੀਤੀ ਹੈ, ਮੈਂ ਇਸ ਗੱਲ ਲਈ ਤੁਹਾਨੂੰ ਕਹਿਣਾ ਕਿ ਤੁਸੀਂ ਕਾਨੂੰਨ ਬਣਾਇਆ ਸੀ ਬੇਅਦਬੀਆਂ ਦਾ, ਵਿਧਾਨ ਸਭਾ ਦੇ ਵਿੱਚ ਹੀ ਬਣਾਇਆ ਸੀ ਨਾ ਜੀ, ਤੇ ਉਹ ਫਿਰ ਹੁਣ ਆਪਣੇ ਉੱਤੇ ਲਾਗੂ ਕਰੋ ਨਾ ਜੀ। ਤੁਸੀਂ ਸ਼੍ਰੋਮਣੀ ਸ਼ਹੀਦ ਭਾਈ ਜੀਵਨ ਸਿੰਘ ਨੂੰ ਤੁਸੀਂ ਭਾਈ ਜੈਤਾ ਜੀ ਲਿਖੀ ਜਾਂਦੇ ਹੋ, ਕਿਉਂ? ਉਹਨਾਂ ਨੇ ਅੰਮ੍ਰਿਤ ਨਹੀਂ ਸੀ ਛਕਿਆ? ਕਿਉਂ ਉਹ ਗੁਰੂ ਦੇ ਸਿੱਖ ਨਹੀਂ ਸੀ? ਕਿਉਂ ਉਹਨਾਂ ਨੇ ਖੰਡੇ ਬਾਟੇ ਦੀ ਪਹੁਲ ਨਹੀਂ ਲਈ? ਕਿਉਂ ਉਹਨਾਂ ਨੇ ਆਪਣਾ ਸਾਰਾ ਪਰਿਵਾਰ, ਉਹਨਾਂ ਦੇ ਪਰਿਵਾਰ ਦੇ ਜੀ ਸਾਰੇ ਦੇ ਸਾਰੇ ਗੁਰੂ ਗੋਬਿੰਦ ਸਿੰਘ ਦੇ ਨਾਲ ਜਿਹੜਾ ਸ਼ਹਾਦਤਾਂ ਪ੍ਰਾਪਤ ਕਰਕੇ ਗਏ, ਲੜਾਈਆਂ ਦੇ ਵਿੱਚ ਉਹਨਾਂ ਦੇ ਅੰਗ ਸੰਗ ਰਹੇ, ਹਮੇਸ਼ਾ ਨਾਲ ਨਾਲ ਰਹੇ, ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਕਿ ਇਨਹੀ ਕੀ ਕਿਰਪਾ ਸੇ ਸਜੇ ਹਮ ਹੈ। ਤੇ ਤੁਸੀਂ ਅੱਜ ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਇਤਿਹਾਸ ਨੂੰ, ਉਹਨਾਂ ਦੇ ਨਾਮਾਂ ਨੂੰ ਤਰੋੜ ਮਰੋੜ ਕੇ ਤੁਸੀਂ ਬੇਹੁਰਮਤੀਆਂ, ਬੇਅਦਬੀਆਂ ਕਰਨ ਦੇ ਰਾਹ ਪਏ ਹੋਏ ਆ ਔਰ ਇਸ ਗੱਲ ਲਈ ਤੁਹਾਨੂੰ ਬਾਜ ਆਉਣਾ ਚਾਹੀਦਾ ਔਰ ਲੋਕਾਂ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ। ਸੋ ਅੱਜ ਦੇ ਐਪੀਸੋਡ ਦੇ ਵਿੱਚ ਸਿਰਫ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫੇਰ ਕਿਸੇ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਮੈਂ ਇੱਕ ਵਾਰ ਫੇਰ ਸਾਰੇ ਦਰਸ਼ਕਾਂ ਸਰੋਤਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੀਕ lokchetnatv ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਆਪਣੇ ਅਣਮੁੱਲੇ ਵਿਚਾਰ, ਵੱਡਮੁੱਲੇ ਵਿਚਾਰ ਆਪਣੇ ਜਿਹੜੇ ਉਹ ਕਮੈਂਟ ਬਾਕਸ ਵਿੱਚ ਜਾ ਕੇ ਕਿਹਾ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਤੁਹਾਡੀਆਂ ਆਸਾਂ ਉਮੀਦਾਂ ਦੇ ਉੱਤੇ ਖਰੇ ਉਤਰਨ ਦਾ ਹਮੇਸ਼ਾ ਕੋਸ਼ਿਸ਼ ਕਰਦੇ ਰਹੀਏ, ਯਤਨ ਕਰਦੇ ਰਹੀਏ। ਅਗਲੇ ਪ੍ਰੋਗਰਾਮ 'ਚ ਫੇਰ ਮਿਲਾਂਗੇ, ਤਦ ਤੱਕ ਦੇ ਲਈ ਸ਼ੱਬਾ ਖੈਰ।